ਬੁ ਕੁਛ ਇਸਤਰ ਤੀਨ ਨੂੰ ਪਰਮਾਤਮਾ ਨੇ ਦਿੱਤਾ ਹੈ ਬਸ ਇੱਕ ਥੋੜਾ ਜਿਹਾ ਕਮੀ ਰੱਖ ਕੇ ਪਰਮਾਤਮਾ ਨੇ ਸਭ ਤੋਂ ਵੱਧ ਲਟੇਰੇ ਲੀਡਰ ਵੀ ਸਾਨੂੰ ਹੀ ਦਿੱਤੇ ਨੇ ਮਾਦੇ ਪੁੱਤਾਂ ਨੇ ਖੂਨ ਨਿਚੋੜ ਲਿਆ ਲੋਕਾਂ ਦਾ ਧਰਤੀ ਵਿਖਾ ਕੇ ਪਤਾਲ ਖਾ ਕੇ ਸਮਾਨ ਖਾ ਗਏ ਕੋਈ ਛੱਡੀ ਹੋਈ ਨਹੀਂ ਪਤਾ ਨਹੀਂ ਕਿੱਡੇ ਕਿੱਡੇ ਹਾਜਮੇ ਨੇ ਨਦੇ ਅਸੀਂ ਇੱਕ ਅੱਧੀ ਰੋਟੀ ਵੱਧ ਘਟ ਖਾ ਲਈਏ ਦੋ ਦਿਨ ਟੱਡ ਦੁਕਰ ਨਹੀਂ ਘੜਦਾ ਉਹ ਬਾਜਰੀਆਂ ਬੁਜਰੀਆਂ ਸੜਕਾਂ ਸੜਕਾਂ ਸਭ ਖਾ ਜਾਂਦੇ ਜੀ ਬੂਟੇ ਖਾ ਗਏ ਸਾਰੇ ਪਹਿਲਾਂ ਲਾਉਣ ਵੇਲੇ ਖਾ ਗਏ ਫਿਰ ਵੱਢਣ ਵੇਲੇ ਖਾ ਗਏ ਫੇਰ ਫੇਰ ਦੁਬਾਰੇ ਲਾਉਣ ਵੇਲੇ ਖਾ ਗਏ ਸਭ ਤੋਂ ਪਹਿਲੀ ਜੇਲ੍ਹ ਯਾਤਰਾ ਜੇ ਜੇਲ੍ਹ ਕਿਰਪਾ ਜਿਹੜੀ ਉਹ ਤੁਹਾਡੇ ਮਹਿਕਮੇ ਦੇ ਮੰਤਰੀ ਤੇ ਹੋਈ ਸੀ ਨਾ ਨਾਬੇੜਾ ਨਾਪਾ ਤਾਂ ਵੈਸੇ ਵੀ ਸ਼ੂਰ ਆਉਣਾ ਹੁਣ ਵੀ ਇੱਕ ਨਾਬੇ ਬਠਾ ਉਹ ਜਵਾਨੀ ਖਾ ਗਿਆ ਉਹ ਪੰਜਾਬ ਦੀ ਜਵਾਨੀ ਖਾ ਗਿਆ ਸੋ ਅਸੀਂ ਆਪਣੇ ਰਿਸੋਰਸਸ ਆਪਣੇ ਸਰੋਤ ਅਸੀਂ ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਸਾਮ੍ਹ ਕੇ ਰੱਖੀਏ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹੱਤ ਬਾਤਾ ਵਾਰਨ ਬਾਰੇ ਤਾਂ ਗੁਰੂ ਗੁਰੂ ਸਾਹਿਬ ਨੇ ਬੜਾ ਲਿਖਿਆ ਹੋਇਆ ਗੁਰਬਾਣੀ ਚ ਸੋ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਪੰਜਾਬ ਬਣਾਉਣਾ ਸਾਨੂੰ ਕੈਲੀਫੋਰਨੀਆ ਲੰਡਨ ਨਹੀਂ ਬਣਾਉਣਾ ਯਾਰ ਅਸੀਂ ਆਪ ਦੇ ਰਖੋ ਕੈਲੀਫੋਰਨੀਆ ਲੰਡਨ ਸਾਨੂੰ ਤਾਂ ਪੰਜਾਬ ਹੀ ਸਾਡਾ ਮੋੜ ਤੋਂ ਵਾਪਸ ਹੱਸਦਾ ਖੇਡਦਾ ਛਿੰਝਾਂ ਪਾਉਂਦਾ ਗਿੱਧੇ ਪੰਗੜਿਆਂ ਚ ਨੱਚਦਾ ਢੋਲੇ ਦੀਆਂ ਲਾਉਂਦਾ ਮਿਰਜੇ ਗਾਉਂਦਾ ਸਾਡਾ ਪੰਜਾਬ ਸਾਡੇ ਬੱਚੇ ਜਦੋਂ ਹੁਣ ਵਿੱਤ ਮੰਤਰੀ ਕਹੀ ਗਿਆ ਨੌ ਸਾਲ ਵੀ ਖਜ਼ਾਨਾ ਖਾਲੀ ਹੈ ਕੌਣ ਰਹੂਗਾ ਇੱਥੇ ਫਿਰ ਕਰਦੇ ਵੀ ਕਹਿੰਦੇ ਪੁੱਤ ਜਦੋਂ ਇਹੀ ਕਹੀ ਜਾਂਦੇ ਨੇ ਕਹਿੰਦਾ ਨਾ ਖਾਲੀ ਹੈ ਜਿਹਨਾਂ ਨੇ ਤਰਖਾਨ ਦੇਣੀਆਂ ਨੇ ਲੰਘ ਜਾ ਪੁੱਤ ਫਿਰ ਬਾਹਰ ਨੂੰ ਚਲੋ ਜੀ ਜ਼ਮੀਨ ਵੇਚ ਕੇ ਮਾਂ ਦੀਆਂ ਵਾਲੀਆਂ ਵੇਚ ਕੇ ਪਲਾਨ ਹੋ ਗਿਆ ਕਿੰਨੇ ਵਧੀਆ-ਵਧੀਆ ਦਿਮਾਗ ਸਾਡੇ ਬ੍ਰੇਨ ਡレイン ਜਿਹੜਾ ਹੋਇਆ ਬਾਹਰਲੇ ਮੁਲਕਾਂ ਚ ਚਲੇ ਗਏ ਮੈਨੂੰ ਫੋਨ ਆਉਂਦੇ ਰੋਜ਼ ਬਹੁਤ ਸਾਰੇ ਐਨ ਆਰ ਆਈਜ਼ ਦੇ ਕਹਿੰਦੇ ਜੀ ਵਾਪਸ ਆਉਣ ਨੂੰ ਜੀ ਕਰਦਾ ਮੈਂ ਕਿਹਾ ਮੁੜਿਓ ਆਜੋ ਕੰਮ ਕਰੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌکریاں ਮੰਗਣ ਵਾਲੇ ਨਹੀਂ ਨੌکریاں ਵੰਡਣ ਵਾਲੇ ਬਣਾਉਣਾ ਚਾਹੁੰਦਾ ਆਓ ਬਹੁਤ ਸਾਰੇ ਮੁੰਡੇ ਆਏ ਨੇ ਬਾਹਰ ਮੁੜ ਕੇ ਆਏ ਨੇ ਉਹਨਾਂ ਨੇ ਕੰਮਕਾਰ ਕੀਤਾ 3 300 4 400 ਬੰਦੇ ਨੂੰ ਵੀ ਕੰਮ ਦਿੱਤਾ ਹੋਇਆ ਕਿਸੇ ਨੇ ਪੰਜਾਬ ਬੰਦਿਆਂ ਨੂੰ ਕੰਮ ਦਿੱਤਾ ਕਿ ਇੱਥੇ ਉੱਥੋਂ ਸਿੱਖਿਆ ਇਹ ਕੰਮ ਆਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ ਕਿਸੇ ਨੇ ਕੋਈ ਕੰਮ ਕਰ ਲਿਆ ਕਿਸੇ ਨੇ ਕੋਈ ਕਰ ਲਿਆ ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ ਐਂ ਪੰਜਾਬ ਪੈਰਾਂ 'ਚ ਖੜਾ ਹੋਊਗਾ ਜੀ ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦੋ ਸਾਨੂੰ ਦੇਖੋ ਮੇਰੇ ਸੈਨਾਂ ਨਾਲ ਪੱਕੇ ਹੁੰਦੇ ਮੈਂ ਤਾਂ ਕਦੋਂ ਦੇ ਕਰ ਦਿੰਦਾ ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ ਪੀਆਈਐਲ ਪੜੀਆਂ ਪਾਈਆਂ ਹੋਈਆਂ ਨੇ ਜਿੱਦੇ ਕੋਡ ਕਲੀਅਰ ਕਰ ਦਿੰਦੀ ਆ ਮੈਂ ਕਰ ਦਿੰਦਾ ਮੈਨੂੰ ਕੀ ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ ਮੈਂ ਕਿਹੜਾ ਕੋਈ ਉਹਨਾਂ ਚ ਕਮਿਸ਼ਨ ਲੈਣਾ ਜੀ ਮੈਂ ਕਹਿੰਦਾ ਜੀ ਸਾਡੇ ਸਰਕਾਰੀ ਜਦੋਂ ਸਰਕਾਰ ਚ ਆ ਗਏ ਹੁਣ ਸਰਕਾਰ ਦਾ ਹਿੱਸਾ ਬਣ ਗਏ ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਇਹ ਮੈਂ ਉਸ ਪਰਿਵਾਰ ਦਾ ਹਿੱਸਾ ਸੁਇਸ ਕਰਕੇ ਮੈਂ ਤੁਹਾਨੂੰ ਬਤਾਈ ਦਿੰਨਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ ਮਤਲਬ ਕਈ ਸਾਲ ਲੇਟ ਹੈ ਕੰਮ ਇਹ ਕੋ ਕੋ ਨੂੰ ਧਿਆਨ ਨਹੀਂ ਦਿੱਤਾ ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰ ਕੇ ਗਾਂਹਾਂ ਵਾਲੇ ਉਹਦਿਆਂ ਤੇ ਵੀ ਪਹੁੰਚ ਸਕਦੇ ਸੀ ਚਲੋ ਦੇਰ ਆਏ ਦਰਸਤ ਆਏ ਉਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ ਮੈਨੂੰ ਉਮੀਦ ਹੈ ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ ਚ ਹੈ ਅਸੀਂ ਧਰਤੀ ਵਾਲਾ ਪਾਣੀ ਵੀ ਧਰਤੀ ਦੇ ਥੱਲੇ ਵਾਲਾ ਪਾਣੀ ਵੀ ਨਹਿਰੀ ਪਾਣੀ ਵੀ ਦਰਖਤ ਵੀ ਸਾਰੇ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਔਰ ਲੋਕ ਸਾਥ ਵੀ ਦੇ ਰਹੇ ਨੇ। ਬਹੁਤ ਸਾਰੇ ਮੈਂ ਪਿੰਡਾਂ ਜਾਂਦਾ ਰਹਿਣਾ ਕਈ ਵਾਰੀ। ਜਿੱਥੇ ਲੋਕ ਕਹਿੰਦੇ ਆ 40-40 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖੇ ਜੀ ਅਸੀਂ। ਕੱਸੀ ਦਾ, ਸੂਏ ਦਾ, ਅਰਜਬਾਹੇ ਦਾ। ਚਲੋ ਉਹ ਤਾਂ ਚਲੋ ਟੇਲਾਂ ਕਹਿ ਦਿੰਨੇ ਆਪਾਂ ਵੀ ਟੇਲ ਹੈ ਜੀ। ਵੀ ਦੂਰ ਹੈ ਜੀ। ਪਹੁੰਚਿਆ ਨਹੀਂ ਪੱਲੇ। ਆ ਕੰਢੀ ਏਰੀਏ ਚ ਜਿੱਥੋਂ ਪਾਣੀ ਨਿਕਲਦਾ ਸਾਰਾ ਨਹਿਰਾ ਜਾਂਦੀਆਂ ਨੇ ਉੱਥੇ ਪਾਣੀ ਨਹੀਂ ਸੀ। ਭਾਗੜਾ ਨੰਗਲ ਦੇ ਆਲੇ-ਦਾਲ ਦੇ ਪਿੰਡਾਂ 'ਚ 10000 ਏਕੜ 'ਚ ਹੋਣ ਪਾਣੀ ਮਿਲਿਆ ਜੀ। ਭਾਗੜਾ ਨੰਗਲ ਉਹਨਾਂ ਦੇ ਏਰੀਏ 'ਚ ਜੀ। ਪਤਾ ਨਹੀਂ ਕਿੱਧਰ ਨੂੰ ਨਹਿਰਾ ਕੱਢੀ ਗਈ ਨੇ ਇਹ। ਨਾ ਕੋਈ ਧਿਆਨ ਦਿੱਤਾ ਕਿਸੇ ਨੇ। ਇੱਧਰ ਨੂੰ ਛੜਤਾ ਉੱਧਰ ਨੂੰ ਛੜਤਾ ਪੰਜਾਬ ਉਹ ਥੱਲੇ ਪਰ ਧਰਤੀਵਲ ਨੂੰ ਚਾਈ ਗਏ ਡੂੰਘੇ ਚਾਈ ਗਏ ਚਾਈ ਗਏ 600 ਫੁੱਟ ਤੇ ਪਹੁੰਚ ਗਈ ਸਾਡੇ ਪਿੰਡਾਂ ਵੱਲ। 600 ਫੁੱਟ ਦੇ ਗਰਮ ਪਾਣੀ ਆਉਣ ਲੱਗ ਗਿਆ ਜੀ ਹੈਵੀ ਮੈਟਲਸ ਨੇ ਪਤਾ ਨਹੀਂ ਕਿਹੜੇ ਤੱਤ ਨੇ ਉਹ ਚ ਪਤਾ ਨਹੀਂ ਕਿਹੜੀ ਪੱਤਨ ਤੇ ਪਹੁੰਚ ਗਏ ਹੁਣ ਕੱਸੀਆਂ ਪ੍ਰਾਣੀਆਂ ਜਾਂ ਪਾਈਪਾਂ ਦੱਬੀਆਂ ਹੁਣ ਲੋਕਾਂ ਨੂੰ ਵੀ ਥੋੜਾ ਜਿਹਾ ਵਾਤਾਵਰਨ ਦੀ ਸਮਝ ਆਈ ਹੈ ਸਾਥ ਦੇ ਰਹੇ ਨੇ ਵੀ ਕੱਸੀ ਦਾ ਪਾਣੀ ਨਹਿਰੀ ਪਾਣੀ ਵਰਤੋਂ ਨਾਲੇ ਤਾਂ ਉਹਦੇ ਚ ਤੱਤ ਨੇ ਨਾਲੇ ਉਹਦੇ ਚ ਪਹਾੜਾਂ ਤੋਂ ਮਿੱਟੀ ਆਉਂਦੀ ਐ ਉਪਜਾਊ ਮਿੱਟੀ ਤੇ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਐ ਤੇ ਨਾਲੇ ਧਰਤੀ ਵਾਲਾ ਪਾਣੀ ਬਚਦਾ ਥੱਲੋਂ ਬਿਜਲੀ ਬਚਦੀ ਐ ਕਿੰਨਾ ਕੁਛ ਇਹਦੇ ਨਾਲ ਕਨੈਕਟਡ ਐ ਤੇ ਮੈਂ ਤਾਂ ਇਹ ਵੀ ਸਲਾਹ ਦਿੰਦੀ ਐ ਕਿ ਜਿੱਥੇ ਕਨੈਕਸ਼ਨ ਐ ਮੋਟਰ ਦਾ ਟਿਊਬਿਲ ਦਾ ਉਥੇ ਕਟੋ-ਕਟੇ ਚਾਰ ਦਰਖਤ ਜ਼ਰੂਰ ਹੋਣੇ ਚਾਹੀਦੇ ਨੇ ਕਿਉਂਕਿ ਪਹਿਲਾਂ ਹੁੰਦਾ ਸੀ ਆਪਣੀ ਮੋਟਰ ਜਾਂ ਬੰਬੀ ਕਹਿੰਦੇ ਆਪਾਂ ਉੱਥੇ ਚਾਰ ਪੰਜ ਦਰਖਤ ਹੁੰਦੇ ਸੀ ਮੰਜਾ ਢਾ ਕੇ ਰੋਟੀ ਵੀ ਉੱਥੇ ਖਾਣੀ ਡੇਕ ਹੁੰਦੀ ਸੀ ਟਾਲੀ ਹੁੰਦੀ ਸੀ ਹਨਾ ਨਿਮਾ ਹੁੰਦਾ ਸੀ ਹੁਣ ਤਾਂ ਮੋਟਰ ਹੀ ਗਿਆ ਆ ਜਿਹੜਾ ਡਿੱਡਕ ਡਾਇਸਪ ਐ ਏਡੀ ਕਿ ਮੋਟਰ ਰਹਿ ਗਈ ਇੰਨਾ ਕੇਰੀ ਆ ਬਸ ਮੋਟਰ ਦਾ ਆਲੇ ਦਲੇ ਸਾਰੇ ਚੋਨਾ ਲੱਗਿਆ ਹੋਇਆ ਕਿਉਂਕਿ ਉਹ ਮਛ ਮਛਲੀ ਮੋਟਰ ਜੀ ਆ ਗਿਆਂ ਥੱਲੇ ਬਸਹੀਂ ਕੱਲੀ ਸੁੱਚ ਸੁੱਚ ਵੀ ਨਹੀਂ ਦੱਬਣ ਜਾਣਾ ਪੈਂਦਾ ਉਹ ਵੀ ਆਟੋਮੈਟਿਕ ਹੋ ਗਿਆ ਕੰਮ ਸੋ ਥੋੜਾ ਜਿਹਾ ਤਾਂ ਆਪਦੀ ਪਹਿਲਾਂ ਸਬਜ਼ੀਆਂ ਲਾ ਲੈਂਦੇ ਨਾਲ ਹੁਣ ਸਾਗ ਜਦੋਂ ਸ਼ਹਿਰ ਨੂੰ ਜਾਂਦੇ ਐ ਕੋਈ ਲਾਣੇਦਾਰ ਪਿੰਡ ਚੋਂ ਤਾਂ ਲਾਣੇਦਾਰ ਨਹੀਂ ਕਹਿੰਦੀ ਆਉਂਦੇ ਹੋਏ ਗਾਜਰਾਂ ਤੇ ਮੂੜੀਆਂ ਤੇ ਸਾਗ ਫੜ ਲੈ ਉਹ ਲੈ ਸ਼ਹਿਰੋਂ ਫੜ ਕੇ ਲਿਆਉਂਦੇ ਆ ਸਾਗ ਹੁਣ ਮੂੜੀਆਂ ਨੂੰ ਪਹਿਲਾਂ ਆਪਣੇ ਕੋਲ ਹੀ ਹੁੰਦਾ ਸੀ ਸੋ ਆਪਾਂ ਨੇ ਥੋੜਾ ਜਿਹਾ ਆਪਣੇ ਵਾਤਾਵਰਨ ਨੂੰ ਜਿਆਦਾ ਛੇੜਛਾੜ ਕਰ ਲਈ ਸੋ ਜ਼ਰੂਰ ਅਸੀਂ ਵੀ ਇਸ ਮਹਿਕਮੇ ਵਾਸਤੇ ਜਿੰਨਾ ਚਾਹ ਹੋਇਆ ਪ੍ਰਚਾਰ ਪ੍ਰਚਾਪਰਸਾਰ ਜਾਂ ਤੁਹਾਡੇ ਜਿਹੜੇ ਤੁਸੀਂ ਸਲੋਗਨ ਦਿੰਨੇ ਹੋ ਉਹ ਸਾਰੇ ਅਸੀਂ ਵੀ ਪ੍ਰਚਾਰ ਕਰਾਂਗੇ ਆਪਣੇ ਆਪਣੇ ਸਾਰੇ ਮੰਤਰਾਲੇ ਵੱਲੋਂ ਵੀ ਪ੍ਰਚਾਰ ਕਰਾਂਗੇ ਸਰਕਾਰ ਵੱਲੋਂ ਵੀ ਕਰਾਂਗੇ ਤੇ ਤਾਂ ਕਿ ਤੁਹਾਨੂੰ ਮਾਣ ਮਹਿਸੂਸ ਹੋਵੇ ਕਿ ਹਾਂ ਸਾਡੀ ਮਹਿਕਮੇ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਸਾਡਾ ਮਹਿਕਮਾ ترقی ਕੀਤਾ ਜਾ ਰਿਹਾ ਹੈ ਦੇਖੋ ਹਰੇਕ ਜਿਹੜੇ ਵੀ ਡਿਪਾਰਟਮੈਂਟ ਚ ਹੁੰਦਾ ਹੈ ਉਹਨੂੰ ਆਪਣਾ ਡਿਪਾਰਟਮੈਂਟ ਪਿਆਰਾ ਹੁੰਦਾ ਆਪਣੇ ਡਿਪਾਰਟਮੈਂਟ ਦੀ ਤਰੱਕੀ ਵਾਸਤੇ ਹਮੇਸ਼ਾ ਹਰ ਦਸਾਂ ਕਰਦਾ ਹੈ ਕੰਮ ਕਰਦਾ ਹੈ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਵਧਾਈ ਦਿਨਾਂ ਕਿ ਤੁਸੀਂ ਰੈਗੂਲਰ ਦਾ ਮਤਲਬ ਹੋ ਗਿਆ ਕਿ ਤੁਸੀਂ ਸਰਕਾਰ ਦੇ ਪਰਿਵਾਰ ਦਾ ਹਿੱਸਾ ਹੋ ਸਰਕਾਰ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਤੇ ਤੁਹਾਡੇ ਪਰਿਵਾਰ ਦੇ ਨਾਲ ਖੜੂਗੀ ਜੋ ਤੁਹਾਡੇ ਡਿਜ਼ਰਵਿੰਗ ਪੱਤੇ ਮਾਣ ਪੱਤੇ ਬਾਦੇ ਜਾਂ ਜੋ ਤੁਹਾਨੂੰ ਸਰਕਾਰ ਸਰਕਾਰੀ ਸਹੂਲਤਾਂ ਜੋ ਮਿਲਦੀਆਂ ਨੇ ਬਾਦੇ ਵੀ ਕਰਾਂਗੇ ਅਸੀਂ ਤੇ ਮਹਿੰਗਾਈ ਦੇ ਮੁਤਾਬਕ ਕਈ ਵਾਰੀ ਪੁਰਾਣਾ ਹੀ ਚੱਲੀ ਜਾਂਦਾ ਹੈ ਅੱਜ ਅੱਜ ਜੋ ਉਹ ਉਹਨੇ ਪੈਸਿਆਂ ਦਾ ਕੁਝ ਆਉਂਦਾ ਹੀ ਨਹੀਂ ਉਹ ਪੁਰਾਣੇ ਚੱਲੀ ਜਾਂਦਾ ਉਹਨਾਂ 'ਚ ਵੀ ਸਮੇਂ-ਸਮੇਂ ਤੇ ਅਸੀਂ ਉਹਨੂੰ ਅਪਡੇਟ ਕਰਦੇ ਰਵਾਂਗੇ ਤਾਂਕਿ ਤੁਸੀਂ ਜੇ ਤੁਸੀਂ ਖੁਸ਼ ਹੋ ਆਪਣੇ ਘਰੇ ਜੇ ਤੁਹਾਡੇ ਪਰਿਵਾਰ ਦਾ ਫਿਊਚਰ ਸੇਫ ਹੈ ਫੇਰ ਹੀ ਤੁਸੀਂ ਦਿਨੋਂ ਕੰਮ ਤੇ ਜਾਓਗੇ ਨਾ ਜਦੋਂ ਹੁਣ ਤੁਹਾਨੂੰ ਕੰਮ ਤੇ ਚਿੰਤਾ ਹੋਈ ਪਈ ਹੈ ਜਵਾਕ ਦੀ ਫੀਸ ਦੀ ਚਿੰਤਾ ਹੋਈ ਪਈ ਹੈ ਵੀ ਕੁੜੀ ਦੇ ਵਿਆਹ ਵੇਲੇ ਕਰਜਾ ਕਿੰਨਾ ਲੈਣਾ ਪੈਣਾ ਚਿੰਤਾ ਹੋਈ ਪਈ ਐ ਵੀ ਕਬੀਲਦਾਰੀ ਲਈ ਤੇ ਕਦੋਂ ਚੜੂਗੀ ਚਿੰਤਾ ਹੋਈ ਪਈ ਐ ਮੁੰਡੇ ਨੂੰ ਨੌਕਰੀ ਮਿਲੂ ਜਾਂ ਨਾ ਤੇ ਫਿਰ ਤੁਸੀਂ ਦਿਲੋਂ ਕੰਮ ਕਿਵੇਂ ਕਰ ਸਕਦੇ ਹੋ ਉੱਥੇ ਸੋ ਜਿੰਨਾ ਚਿਰ ਕੋਈ ਵੀ ਕੰਮ ਦਿਲੋਂ ਨਹੀਂ ਹੁੰਦਾ ਨਾ ਉਹਨਾਂ ਚਿਰੋ ਵਿੱਚ ਬਰਕਤ ਨਹੀਂ ਪੈਂਦੀ ਸੋ ਮੈਨੂੰ ਉਮੀਦ ਐ ਅੱਜ ਤੁਸੀਂ ਖੁਸ਼ ਹੋ ਕੇ ਜਾਓਗੇ ਔਰ جا کے دلوں میرا ਧੰਨਵਾਦ ਨਹੀਂ ਕਰਨਾ ਉਹਨਾਂ ਫੁੱਲ ਬੂਟੇ ਬਣਾ ਦਾ ਕਰਨਾ ਜਿਨ੍ਹਾਂ ਜਿਹੜੇ ਤੁਹਾਨੂੰ ਰੋਟੀ ਦਿੰਦੇ ਆ ਔਰ ਜਿਨ੍ਹਾਂ ਦੀਆਂ ਕਈ ਵਾਰੀ ਇਹ ਵੀ ਦੇਖੋ ਆਕਸੀਜਨ ਦਿੰਦੇ ਆ ਸਾਹ ਤਾਂ ਆਪਾਂ ਨੂੰ ਉਹੀ ਦਿੰਦੇ ਆ ਇਹ ਵੀ ਦੁਆਵਾਂ ਕਰਦੇ ਹੋਣਗੇ افریقا ਦੇ ਵਿੱਚ ਮੈਂ ਇੱਕ ਡਿਸਕਵਰੀ ਚੈਨਲ ਦੇਖਿਆ افریقا ਦੇ ਵਿੱਚ ਇੱਕ ਕਬੀਲਾ ਉਹ ਜਿਉਨਾਨ ਨੇ ਉਹ ਦਰਖਤ ਨੂੰ ਵੱਢਦੇ ਨਹੀਂਗੇ ਜੇ ਦਰਖਤ ਉਹਨਾਂ ਨੂੰ ਆਪਦੇ ਕੋਈ ਕਾਰਜ ਜਾਂ ਕੋਈ ਅੱਗ ਭਾਲਣ ਵਾਸਤੇ ਚਾਹੀਦਾ ਉਹ ਦਰਖਤ ਨੂੰ ਮੰਦੇ ਚੰਗੇ ਮੰਦੇ ਸ਼ਬਦ ਬੋਲਣ ਲੱਗ ਜਾਂਦੇ ਗਾਲਾਂ ਕੱਢਣ ਲੱਗ ਜਾਂਦੇ ਦਰਖਤ ਨੂੰ ਯਕੀਨ ਕਰਿਓ ਕੁਛ ਟਾਈਮ ਬਾਅਦ ਦਰਖਤ ਸੁੱਕਣਾ ਸ਼ੁਰੂ ਹੋ ਜਾਂਦਾ ਜੀ ਮਤਲਬ ਕੁਛ ਤਾਂ ਕੁਦਰਤ ਹੈ ਨਾ ਫਿਰ ਬਲਹਾਰੀ ਕੁਦਰਤ ਵਸਿਆ ਸੋ ਕੁਦਰਤ ਨੇ ਤੁਸੀਂ ਬਹੁਤ ਨੇੜੇ ਰਹਿਨੇ ਤੇ ਕੁਦਰਤ ਜਿਹੜੀ ਹੈ ਜਿਹੜਾ ਕੁਦਰਤ ਦੀ ਰੱਖਿਆ ਕਰਦਾ ਕੁਦਰਤ ਉਹਦੀ ਰੱਖਿਆ ਕਰਦੀ ਹੈ ਔਰ ਕੁਦਰਤ ਦਾ ਕਿਸੇ ਨੇ ਭੇਤ ਨਹੀਂ ਪਾਇਆ ਭਾਈ ਆ ਕੁਦਰਤੀ ਹੈ ਜਿਹੜਾ ਇੱਥੇ ਖੜਿਆ ਨੀ ਤਾਂ ਇੱਥੇ ਕਿੱਥੇ ਆਉਣ ਦਿੰਦੇ ਸੀਗੀ ਉਹ ਜੁੜੇ ਕਹਿੰਦੇ ਸੀਗੇ ਸੀ ਤਾਂ ਹਾਰਦੇ ਹੀ ਨਹੀਂ ਕਦੇ ਉਹਨਾਂ ਜਵਾਨ ਤਾਂ ਜਬਤ ਹੋ ਗੀਆਂ ਕੁਦਰਤੀ ਹੈ ਜੀ ਇਹ ਉਹਨਾਂ ਜਵਾਨ ਤਾਂ ਜਬਤ ਹੋ ਗੀਆਂ ਬੋਲੇ ਜਿਹਾ ਹੋਏ ਫਿਰਦੇ ਨੇ ਹੁਣ ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ ਮੈਨੂੰ ਗਾਲਾਂ ਕੱਢੀ ਜਾਂਦੇ ਨੇ ਮੇਰਾ ਕੀ ਕਸੂਰ ਹੈ ਮੈਂ ਕਹਾਂ ਯਾਰ ਲੋਕਾਂ ਨਾਲ ਗੱਲ ਕਰੋ ਮੈਨੂੰ ਕੋ ਗਾਲਾਂ ਕੱਢੀਆਂ ਲੋਕਾਂ ਨਾਲ ਗੱਲ ਕਰੋ ਭਾਈ ਉਹ ਰੁੱਸੇ ਨੇ ਤੁਹਾਡੇ ਨਾਲ ਮੈਂ ਤਾਂ ਇਹ ਕਹ ਹੈ ਭਾਈ ਜੇ ਉਹ ਤੁਹਾਨੂੰ ਚੱਜ ਦੇਣ ਲੱਗਦੇ ਇੱਧਰ ਆ ਜਾ ਆਪਾਂ ਕਰ ਲੈਨੇ ਆ ਕੰਮ ਉਹ ਕਹਿੰਦੇ ਚੱਲ ਭਾਈ ਇੱਧਰ ਆ ਜੰਨੇ ਆ ਉਹ ਇੱਧਰ ਆ ਕੇ ਗਾਲਾਂ ਮੈਨੂੰ ਕੱਢੀਆਂ ਨੂੰ ਸੀ ਇਹ ਆਇਆ ਕਹਿੰਦੇ ਇਹ ਇਹ ਆ ਗਿਆ ਲੈ ਮਤਲਬ ਤੁਸੀਂ ਇਹ ਦੇਖ ਲੋ ਹੈਰਾਨੀ ਦੀ ਗੱਲ ਦੇਖ ਲੋ ਹੈਰਾਨੀ ਦੀ ਕਿ ਜਿਹੜੇ ਕਹਿੰਦੇ ਸੀ ਵੀ ਉਹਨੂੰ ਫਰ ਲੋ ਵੱਡੇ ਮੱਛਾਂ ਨੂੰ ਵੱਡੇ ਜਿਹੜੇ ਹੈਗੇ ਨੇ ਅਸਕਰ ਇਹਨਾਂ ਨੂੰ ਫੜੋ ਜਿੱਦ ਦੇ ਫੜ ਲਏ ਉਹਦੇ ਉਹਨਾਂ ਦੇ ਹੱਕ ਜਾਗੇ ਜੀ ਉਹਨਾਂ ਦੇ ਹੱਕ ਚ ਬਿਆਨ ਦੇਣ ਲੱਗੇ ਬਹੁਤ ਲੋਕਤੰਤਰ ਦਾ ਕਾਹਨ ਹੋਇਆ ਕਹਿੰਦੇ ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ ਹੈ ਅੱਛਾ ਮੈਂ ਕਿਹਾ ਮਨੁੱਖੋ ਹੀ ਇਕੱਲਾ ਅਸੀਂ ਤਾਂ ਡੰਗਰੀ ਆ ਫਿਰ ਹੈ ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ ਉਦੋਂ ਮਹਿਫਲਾਂ ਲਈ ਬੈਠੇ ਸੀ ਹੁਣ ਮਨੁੱਖੀ ਅਧਿਕਾਰ ਐਨੇ ਰਲੇ ਹੋਏ ਨੇ ਜਨਾਬ 10-15 ਜਾਣੇ ਸੀ ਜਿਆਦਾ ਨਹੀਂ ਸੀ 7-8 ਇਧਰੋਂ 7-8 ਉਧਰੋਂ 10-15 ਜਾਣੇ ਨੇ 3.5 ਕਰੋੜ ਬੰਦਾ ਸੂਰੂ ਦੇ ਟੰਗ ਰੱਖਿਆ ਸੀ ਹੁਣ 10-15 ਤੋਂ ਖਿਹੜਾ ਛੁਟਿਆ 3.5 ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ ਰੋਜ਼ ਕੋਈ ਕੱਲ ਮੈਂ ਉੱਥੇ ਗਿਆ ਸੀ ਬੜਦਾਂ ਦੇ ਦੌੜਾਂ ਸ਼ੁਰੂ ਕੀਤੀਆਂ ਜਿਹੜੀਆਂ ਬਰਾਸਤੀ ਖੇਡਾਂ ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਜੀ ਪਹਿਲੇ 10 15 ਨੂੰ ਇਹ ਪਿੰਡ ਚ ਵੀ ਹੁੰਦੇ ਚਾਰ ਪੰਜ ਹਰ ਇੱਕ ਪਿੰਡ ਚ ਹੁੰਦੇ ਜੋ ਸਾਰੇ ਪਿੰਡ ਨੂੰ ਦੁਖੀ ਕਰੀ ਜਾਂਦੇ ਨੇ ਪੰਜਾਬ ਚ 10 15 ਸੀ ਉਹ ਥੋੜੇ ਵੱਡੇ ਲੈਵਲ ਦੇ ਸੀ ਮਤਲਬ ਨੰਬਰਦਾਰ ਹੀ ਬਣਾ ਲਈ ਅਸੀਂ ਉਹ ਹੀ ਬਣਾਗੇ ਬਸ ਮੇਰਾ ਬਾਪੂ ਮੈਂ ਮੇਰਾ ਮੁੰਡਾ ਮੇਰਾ ਭਤੀਜਾ ਮੇਰਾ ਸਾਹੜਾ ਮੇਰੇ ਜੀਜਾ ਬਸ ਸਾਹੀ ਚਲੀ ਗਏ ਆਈ ਚੱਲੀ ਕੇ ਬਸ ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ ਵੀ ਇਹੀ ਬਣਦੇ ਹੁੰਦੇ ਨੇ ਯਾਰ ਆਪਾਂ ਨੇ ਆਪਾਂ ਨੇ ਜਾ ਓਏ ਨਾ ਜੇ ਕੋਈ ਜਾਣਦਾ ਵੀ ਨਾ ਵੀ ਮੈਂ ਰਾਜਨੀਤੀ ਨਾ ਓਏ ਨਾ ਨੇ ਇਹੀ ਬਣਦੇ ਹੁੰਦੇ ਨੇ ਬਣ ਇਹੀ ਬਣਦੇ ਫਿਰ ਅਸੀਂ ਝੰਡਾ ਚੱਕੇ ਵੀ ਐਵੇਂ ਕਿਵੇਂ ਬਣਦੇ ਹੁੰਦੇ ਨੇ ਕਾਹਵੇ ਸਾਨੂੰ ਹੀ ਭਰਨੇ ਆਉਂਦੇ ਨੇ ਪਹਿਲਾਂ ਉਹ ਕਹਿੰਦੇ ਜਿੱਤੇ ਨਹੀਂ ਜੋ ਜਿੱਤ ਗਏ 6 ਮਹੀਨੇ ਨਹੀਂ ਚੱਲਣੀ ਇਹਨਾਂ ਤੋਂ 6 ਮਹੀਨੇ ਲੰਘ ਗਏ ਸਾਲ ਨਹੀਂ ਕੱਟਦੇ ਸਾਲ ਵੀ ਲੰਘ ਗਿਆ ਤਜਰਬਾ ਹੈ ਨਹੀਂ ਮੈਂ ਕਿਹਾ ਦੁਖੀ ਤਜਰਬੇਕਾਰਾਂ ਤੂੰ ਐ ਲੋਕ ਫੇਰ ਕਹਿੰਦੇ 2 ਸਾਲ ਨਹੀਂ ਚੱਕ 2 ਵੀ ਲੰਘ ਗਏ ਬਿਜਲੀ ਦਿੱਤੀ ਨਹੀਂ ਜਾਣੀ ਨਾ ਤੂੰ ਬਿਜਲੀ ਪਹਿਲੀ ਨਹੀਂ ਦੇਤੀ ਪਾਣੀ ਦਾ ਕਿਵੇਂ ਕਰਨਗੇ ਪੈਸੇ ਕਿੱਥੋਂ ਲਵਾਂ ਪਾਣੀ ਵੀ ਦੇਤਾ ਜੀ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਕੋਲਾ ਨਹੀਂ ਪੂਰਾ ਹੋਣਾ ਕੋਲੇ ਦੀ ਖਾਨ ਨਹੀਂ ਚਲਾ ਲਈ ਜਿਹੜੀ ਬੰਦ ਪਈ ਸੀ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਜਿਆਦਾ ਜਰ ਨਹੀਂ ਚੱਲਦੇ ਹੁਣ ਇਹ ਤਿੰਨ ਸਾਲ ਹੋ ਗਏ ਜੀ ਤਿੰਨ ਤਾਂ ਹੋ ਗਏ ਸਾਢੇ ਤਿੰਨ ਤੱਕ ਨਿਬੜ ਜੂ ਕੰਮ ਸਾਢੇ ਤਿੰਨ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਹੁਣ ਤੇ 30 ਤੱਕ ਤਾਂ ਪਹੁੰਚ ਗਏ ਹੁਣ 6 ਕੁ ਮਹੀਨੇ ਬਾਅਦ ਕਹਿਣਗੇ ਆਪ ਹੀ ਕਹਤਾ 32 ਨਹੀਂ 32 ਤਾਂ ਜਮੀ ਖਾਟ ਦੋ ਬੱਸ ਇਹ ਐਂ ਵਧੀ ਜਾਣੇ ਨੇ 37 ਬਿਉਲੀ 47 ਤੋਂ 52 ਤੱਕ ਜਾਈ ਜਾਣਗੇ ਕਿਉਂਕਿ ਇਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ ਦੂਜਿਆਂ ਨਿੰਦੀ ਜਾਂਦੇ ਬੱਸ ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ ਜਾਂ ਇੱਥੇ ਅਸੀਂ ਪੈਸੇ ਖਾ ਗਏ ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ ਨਾ ਭਗਵੰਤ ਮਾਨ ਪગવાન ਤੁਮ ਤੜਕੀ ਉੱਠ ਕੇ ਪગવાન ਤੁਮ ਪਵਾਂ ਤੋਂ ਕਿੱਥੋਂ ਆ ਗਿਆ ਇਹ ਕਿੱਥੋਂ ਆ ਗਿਆ ਇੱਥੋਂ ਹੀ ਆਇਆ ਭਰਾ ਮੈਂ ਤਾਂ ਮੈਂ ਕਹਤਾ ਸੀ ਪ੍ਰਧਾਨ ਸਭਾ ਚ ਜੇ ਨਾ ਤੁਸੀਂ ਚੱਜਦੇ ਨਿਕਲ ਆਉਂਦੇ ਆ ਸਾਨੂੰ ਆਉਣ ਦੀ ਲੋੜ ਨਹੀਂ ਮੈਂ ਤਾਂ ਕਲਾਕਾਰ ਸੀ ਗਈ ਫੇਮਸ ਕਲਾਕਾਰ ਸੀ ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਹੁਣ ਪੈਸੇ ਕਮਾਉਣ ਥੋੜੀ ਆਇਆ ਇੱਥੇ ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ ਅੱਜ ਵੀ ਬੁਲਾਏ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗਾ ਹਉਣ ਨਹੀਂ ਹੁਣ ਤਾਂ ਪ੍ਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦੇ ਨੇ ਪਿੱਟਦੇ ਨੇ ਮੈਂ ਤਾਂ ਇਹੇ ਗਲਤੀ ਲੈ ਖਾਨੇ ਯਾਰ ਜੀ ਜਿਹੜੇ ਮਰਜੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਮ ਹੀ ਲੈਣਾ ਯਾਰ ਮੈਂ ਕੀ ਕਹਨਾ ਪ੍ਰਭੂ ਤਾ ਸੋ ਸਰਕਾਰ ਜਿੰਦਾਬਾਦ ਸੋ ਨਾ ਨਾ ਕੰਮ ਖਰਾ ਹੋਇਆ ਪਿਆ ਇਹਨਾਂ ਦਾ ਉਹ ਕਈ ਤਾਂ ਜਾਂਦੇ ਇੱਕ ਸੁਖਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲਈ ਤੇ ਖੜਮ ਲੱਗੀ ਸੀ ਅੱਛਾ ਰੂਹ ਨੇ ਕੰਮ ਖਰਾਬ ਕਰਤਾ ਯਾਰ ਦੱਸ ਸੌ ਲੱਖੇ ਮੈਂ ਤਾਂ ਇਥੇ ਚ ਨਜ਼ਾਰੇ ਲੈ ਲਵਾਂ। ਵਿਚਾਲੇ ਇਹਨਾਂ ਨੇ ਚੀਕ ਤਾਂ ਨਿਕਲੀਆਂ। ਇਹ ਕਢਾਈਆਂ ਤੁਸੀਂ ਨੇ ਮੇਰਾ ਕੋਈ ਕਸੂਰ ਨਹੀਂ ਚਪਾਓ। ਯਾਰ ਹਾਸੇ ਹੀ ਖੋਲੇ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪੱਲੀ ਦੋ ਪੱਲੀ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਲੇ ਇਹਨਾਂ ਨੇ। ਸੱਥਾਂ ਚ ਰੌਣਕਾਂ ਗਾਇਬ ਹੋ ਗਈਆਂ। 33 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਕੇ ਆ ਜੀ ਬਹੁਤ ਹੈ ਜੀ ਦੱਸੋ ਕੋਈ ਨਲਾਜ ਹਸਪਤਾਲ ਕੋਈ ਮਹਲਾ ਕੋਈ ਕੁਝ ਕੱਕ ਨਹੀਂ ਨਾ ਕੀਤਾ ਹੁਣ ਕੀਤਾ 10 ਲੱਖ ਰੁਪਏ 2 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆਈ ਹਸਪਤਾਲ ਜਾਓ ਵੋਟਰ ਕਾਰਡ ਜਾਂ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆਜੋ ਬਾਕੀ ਸਭ ਸਰਕਾਰ ਕਰੋਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੇ ਇਹ ਚ ਵੀ ਨੁਕਸ ਕਰ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਹਾਂ ਵਿਧਾਨ ਸਭਾ ਜਾ ਜੋ ਫਿਰ ਉੱਥੇ ਬੋਲ ਦੇਣੀ ਜੀ ਉੱਥੇ ਉੱਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਓ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉੱਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕੈਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਅੜਾ ਈੜੀ ਸਸਾ ਹਾ ਕਕਾ ਖਖਾ ਗਗਾ ਘਗਾ ਕਗਾ ਐਂ ਆ ਐ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਮੇ ਅੱਖਰ ਨਹੀਂ ਕਹਿੰਦੇ ਪੰਨ ਟੋਟਲ 35 ਲਿਖ ਲੈ ਛੜਤ ਲਾ ਲੋ 90% ਤੋਂ ਅੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇੰੀਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇੰੀਆਂ ਨਹੀਂ ਲਿਖਿਆ ਜਾਣਾ ਚੱਲ ਲਿਖਿਆ ਛੱਡੋ ਕਈ ਕਈ ਦੇਣੀਆਂ ਇੰਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਦੀ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫੋਥ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਤੁਹਾਡੀ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐ ਲੱਗਦਾ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਝੂਠ ਹੁੰਦਾ ਹੈ ਤੁਹ ਮਹੀਨਾ ਦਾ ਤੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਹੈ ਯਾਰ ਚਲੋ ਮਾਰ ਲੈਣ ਤੋਂ ਚੀ ਕਾਂਪਾ ਕਿੜਾ ਭਾਈ ਕੱਟ ਕੀਤੀ ਇਹਨਾਂ ਨਾਲ ਜ਼ਮਾਨਤ ਤੇ ਜਬਤ ਕਰਾਤੀਆਂ ਸਾਰਿਆਂ ਦੀਆਂ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟਾਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਬੱਚੇ ਪਹਿਲੀ ਵਾਰ 200 ਤੋਂ ਵੱਧ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਅਨਪੜ੍ਹ ਰੱਖ ਲਓ ਇਹਨਾਂ ਨੂੰ 9ਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਹੀ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ 9ਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ-ਦਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਾਬਾਸ਼ ਫਿਰ ਦੇਰ ਹੋਤੀ ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਹੂਟਰਾਂ ਦਾ ਜੱਗ ਮੈਨੂੰ ਕੋਈ ਗੰਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁੱਖ ਹੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਆ ਉਹਨ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਹੈ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ